ਪਾਂਡੋਂ ਕਾ ਜਗ ਮੰਡਪ, ਸੰਖ ਵੱਜਦਾ ਪਤਾਲ ਵਿੱਚ ਗੱਜਦਾ, ਧੰਨ ਧੰਨ ਕਹਿੰਦੇ ਦੇਵਤੇ, ਸੰਖ ਵਜਾਏ ਭੋਗ ਲਗਾਏ, ਦੀਨਾਨਾਥ ਨਿਰੰਜਣ ਰਾਏ। ਕਾਲ ਜਾਲ ਕੇ ਬੰਧਨ ਤੋੜੇ, ਅਬ ਮੈਨੂੰ ਸੁਰਗਾਂ ਵਿੱਚ ਜਾਏ। ਮਾਲਕ ਦੁਨੀਆ ਦਾ ਬੈਠਾ ਹਸਤਨਾਪੁਰੀ ਦੇ ਵਿੱਚ ਸਜਦਾ। ਪਾਂਡੋ ਆਖਣ ਹੇ ਮਹਾਰਾਜ, ਪੂਰਨ ਕਰੋ ਹਮਾਰੇ ਕਾਜ। ਦੁਨੀਆ ਦੇ ਵਿੱਚ ਅਮਰ ਰਹੇਗਾ ਜੁਗ ਜੁਗ ਤੇਰਾ ਰਾਜ। ਤੀਨ ਲੋਕ ਗਾਉਂਦੇ ਦਾਤਾ ਜੀ, ਤੂੰ ਹੀ ਪਤ ਹੈ ਨਿਪੱਤਿਆਂ ਦੀ ਕੱਜ ਦਾ। ਕੁਦਰਤ ਤੇਰੀ ਬੜੀ ਮਹਾਨ, ਵਾਲਮੀਕ ਪੂਰਨ ਭਗਵਾਨ। ਜਿਨ ਜਿਨ ਕੋ ਰੰਗ ਤੇਰਾ ਲਾਗੇ, ਸਿੱਧੇ ਸੁਰਗ ਮੰਡਲ ਕੋ ਜਾਣ। ਆ ਕੇ ਤੇਰੇ ਚਰਨਾਂ ਤੇ ਸੁਆਮੀ, ਰੋਗ ਰੋਗੀਆਂ ਦਾ ਜਾਵੇ ਭੱਜਦਾ। ਤੂੰ ਹੀ ਸਭ ਕੀ ਪਾਲਨ ਕਰਤਾ, ਸੰਕਟ ਸਭ ਜੀਵਨ ਕੇ ਹਰਤਾ। ਰਲ ਮਿਲ ਗਾਓ ਮੀਤ ਹਮਾਰੇ, ਨਾਮ ਗੁਰੂ ਦਾ ਪੱਥਰ ਤਾਰੇ। ਪੀ ਕੇ ਬੂੰਦ ਤੇਰੇ ਨਾਮ ਦੀ, ਭੁੱਖਾ ਸੈਂਕੜੇ ਬਰਸ ਦਾ ਵੀ ਰਜਦਾ। ਸ਼੍ਰੀ ਰਤਨਾਕਰ ਜਾਪ ਗਿਆਨ ਨਾਥ ਕਾ ਸਰਵਨ ਰਾਜ ਅੰਮ੍ਰਿਤ ਵੇਲਾ। ਦੋਹਰਾ। ਵੱਡਾ ਏਕ ਅਕਾਲ ਹੈ, ਉਸ ਬਿੰਦ ਹੋਰ ਨਾ ਕੋਏ। ਹਾਲਤ ਪਲਤ ਵਿੱਚ ਵਸਤ ਹੈ, ਘਟ ਘਟ ਦੇ ਵਿੱਚ ਸੋਏ। ਆਦ ਗੁਰੂ ਸਭ ਜਗਤ ਕਾ, ਵਾਲਮੀਕ ਮਹਾਰਾਜ। ਸਭ ਸਿਰ ਸਾਈਂ ਏਕ ਹੈ, ਗੁਰੂ ਗਰੀਬ ਨਵਾਜ। ਕਟੇ ਕੋਟ ਚੁਰਾਸੀਆਂ, ਪ੍ਰਭੂ ਵਾਲਮੀਕ ਦਾ ਨਾਮ। ਗਿਆਨ ਨਾਥ ਗੁਰੂ ਮਾਨਿਓ, ਉਪਰ ਵਾਲਾ ਰਾਮ। ਵਾਲਮੀਕ ਨਿਰੰਕਾਰ ਹੈ, ਜੈ ਜਗਦੀਸ਼ ਹਰੇ। ਕੋਟ ਜਨਮ ਦੁਖ ਉਤਰੇ, ਜੋ ਜਨ ਧਿਆਨ ਧਰੇ। ਸੁਆਮੀ ਸਰਬ ਸਰੂਪ ਹੈ, ਨਾਮ ਅਨੇਕ ਅਨੇਕ। ਜਿਤਨੇ ਜੀਵ ਧਿਆਨ ਮੈਂ, ਸਭ ਸਿਰ ਏਕੋ ਏਕ। ਸੱਚ ਸੱਚ ਸੱਚਾ ਨਿਰੰਕਾਰ, ਸੱਚ ਸੱਚ ਭਵ ਖੰਡਨਹਾਰ। ਅਜ਼ਰ ਅਮਰ ਪੂਰਨ ਅਬਨਾਸ਼ੀ, ਦੀਨਾ ਨਾਥ ਸਰਬ ਘਟ ਵਾਸੀ।
ਜੰਮਣ ਮਰਨ ਤੋਂ ਬਾਹਰ ਅਕਾਲ, ਗੁਰ ਕਾ ਨਾਮ ਕੱਟੇ ਜਮ ਜਾਲ। ਜਿਨ ਜਿਨ ਗੁਰ ਕੀ ਜੋਤ ਜਗਾਈ, ਹਲਤ ਪਲਤ ਵਿੱਚ ਮਿਲੀ ਮਡਾ ਵਡਾਈ। ਸੇਵਾ ਕੀਤੀ ਜਨਕ ਦਲਾਰੀ, ਸਣ ਦੇਹੀ ਭਵ ਪਾਰ ਉਤਾਰੀ। ਕੱਟੇ ਜਨਮ ਜਨਮ ਕੇ ਫੇਰੇ, ਗਿਆਨ ਨਾਥ ਪਰਮੇਸ਼ਰ ਤੇਰੇ। ਚੌਦਾਂ ਕਲਾ RAM ਰਘੁਰਾਏ, ਸੋਲਾਂ ਕਲਾ ਕ੍ਰਿਸ਼ਨ ਪਠਾਏ। ਕੀਤੇ ਚੋਜ ਬੇਅੰਤ ਬੇਅੰਤਾ, ਜਿਨ ਕਾ ਆਵਤ ਨਹੀਂ ਅੰਤਾ। ਗੋ ਗੋਕਲ ਗੋਪੀ ਕਾਨ ਮਰਾਰੇ, ਮਧੂਸੂਦਨ ਰੰਗਲੇ ਗਿਰਧਾਰੇ। ਚਮਕੇ ਮੁਕਟ ਜਿਵੇਂ ਚੰਦ ਤਾਰੇ, ਦੂਰ ਦੂਰ ਪੈਂਦੇ ਚਮਕਾਰੇ। ਬਨਮਾਲਾ ਮੇ ਮੁਰਲੀ ਵਾਜੈ, ਬਿਜਲੀ ਚਮਕਤ ਬਦਰੀ ਗਾਜੈ। ਪਵਨ ਝਕੋਲੇ ਤਰਵੜ ਸ਼ੂਕਤ, ਆਲਣਿਆਂ ਵਿੱਚ ਬਚੜੇ ਚੁਕਤ। ਨੱਚਣ ਮੋਰ ਪਪੀਹੇ ਬੋਲਣ, ਥਾਂ ਥਾਂ ਅੰਮ੍ਰਿਤ ਬੂੰਦਾਂ ਡੋਲਣ। ਘੁੰਮਰ ਪਈਆਂ ਗੋਪੀਆਂ, ਸਿਰ ਸੋਨੇ ਦੀਆਂ ਟੋਪੀਆਂ। ਰਾਧਾ ਰੋੜੀ ਮੰਗਲ ਗਾਵੇ, ਦੇਵਤਿਆਂ ਨੇ ਫੁੱਲ ਬਰਸਾਵੇ। ਸੁੰਦਰ ਸੁੰਦਰ ਸੂਰਤਾਂ, ਕੰਚਨ ਬੰਨੀਆਂ ਮੂਰਤਾਂ। ਜੋ ਜਨ ਦਰਸ਼ਨ ਪਾਵੇ, ਕੋਟ ਜਨਮ ਦੁਖ ਜਾਵੇ। ਪੂਰਨ ਹੋਵੇ ਮਨ ਕੀ ਆਸ, ਦੁਖ ਦਰਦ ਕਾ ਹੋਵੇ ਨਾਸ। ਦੁਸ਼ਟ ਦਮਨ ਸਿਰ ਕਰੇ ਨਾ ਵਾਰ, ਜੀਤ ਰਹੇ ਹੋਵੇ ਨਾ ਹਾਰ। ਵਾਲਮੀਕ ਕਾ ਪੂਜਕ ਜੋਏ, ਵਿਘਨ ਪੜੇ ਉਸਕੋ ਨਾ ਕੋਏ। ਗਿਆਨ ਨਾਥ ਸਤਿਗੁਰ ਕਾ ਜਾਪ, ਕੱਟੇ ਕੋਟ ਜਨਮ ਕੇ ਪਾਪ। ਧੰਨੇ ਵਾਂਗਰ ਨਾਮ ਕਮਾਵੇ, ਤਾਂ ਪਰਮੇਸ਼ਵਰ ਕੇ ਮਨ ਭਾਵੇ। ਪੀਪੇ ਵਾਂਗ ਰਹੇ ਇਕ ਰੰਗਾ, ਤਾਂ ਭਗਵਾਨ ਕੋ ਲਾਗੇ ਚੰਗਾ। ਨਾਮਦੇਵ ਕੀ ਸ਼ਨ ਬਣਾਈ, ਭਗਤ ਮਿਲੀ ਪੂਰਨ ਵਡਿਆਈ। ਖੂਹ ਵਿੱਚ ਲਮਕੇ ਵਾਂਗ ਫਰੀਦਾ, ਆਣ ਮਿਲੇ ਪਰਮੇਸ਼ਵਰ ਸੀਧਾ। ਲਵ ਕੁਸ਼ ਪੂਰਾ ਕਰੀ ਮਹਾਨ, ਮਿਲਿਆ ਹਰ ਸੇ ਬ੍ਰਹਮ ਗਿਆਨ। ਤੀਨ ਲੋਕ ਵਿੱਚ ਚਮਕੇ ਸੂਰੇ, ਭਗਵਨ ਕੇ ਭਜਨੀ ਕੀ ਪੂਰੇ। ਸੈਨ ਪ੍ਰੀਤੀ ਲਾਈ ਪੂਰੀ, ਰੱਬ ਉਸ ਦੀ ਥਾਂ ਕਰੀ ਮਜੂਰੀ। ਭਗਤ ਕਬੀਰ ਕਰੇ ਜਪ ਭਾਰੇ, ਚਮਕ ਗਿਆ ਜੋ ਚਮਕਣ ਤਾਰੇ। ਸਦਨਾ ਤੇ ਤਰਲੋਚਨ ਤਰੇ, ਸੋ ਹਰ ਕਾ ਜੋ ਹਰ ਹਰ ਕਰੇ। ਤ੍ਰਿਹੂ ਪ੍ਰਹਲਾਦ ਅਮਰ ਰਸ ਪਾਇਆ, ਜਨਮ ਮਰਨ ਕਾ ਫਿਕਰ ਮਟਾਇਆ। ਬਲ ਰਾਜੇ ਹਰ ਕੇ ਗੁਣ ਗਾਵੇ, ਰਾਜ ਸਵਰਗਪੁਰੀ ਦੇ ਪਾਵੇ। ਸ਼ਬਰੀ ਭਗਤੀ ਕਰੀ ਕਮਾਲ, ਧੰਨ ਧੰਨ ਕਿਹਾ ਰਾਮ ਕਿਰਪਾਲ। ਰਾਜੇ ਕਾਲ ਨੇਮ ਕੀਆਂ ਧੀਆ, ਵਰ ਰਾਜ ਤਰ ਸ਼ੰਕੂ ਜੀਆ। ਭਾਰਤ ਵਾਜ ਤਪੱਸਿਆ ਕਰੀ, ਦੁਨੀਆ ਤੇ ਚੱਲ ਆਇਆ ਹਰੀ। ਇਕ ਮਨ ਹੋ ਕੇ ਕੀਤੀ ਸੇਵਾ, ਮਿਲਿਆ ਪਰਮ ਮੁਕਤ ਕਾ ਮੇਵਾ। ਉਧਰ ਗਿਆ ਜਪ ਰਿਸ਼ੀ ਮਤੰਗ, ਰਤਨਾ ਗਰ ਕਾ ਕਰਕੇ ਸੰਗ। ਜਿਨ ਜਿਨ ਲਾਇਆ ਹਰ ਕਾ ਭੇਸ, ਸੋ ਜਨ ਵਸੇ ਹਰਿ ਕੇ ਦੇਸ਼। ਰਿਸ਼ੀ ਮੁਨੀ ਕਰ ਸਿਮਰਨ ਤਰੇ, ਗਿਆਨ ਨਾਥ ਹਰਿ ਦੁਖੜੇ ਹਰੇ। ਕਿੰਨਰ ਮੁਨਰ ਜੋਗੀ ਸੰਨਿਆਸੀ, ਸੁਰ ਨਰ ਮੁਨ ਜਨ ਸਰਬ ਅਦਾਸੀ। ਸਨਕਾਦਿਕ ਸਭ ਵੀਰ ਕਰਾਰੇ, ਦੇਵ ਦੇਵੀਆਂ ਸਗਲ ਸਵਾਰੇ। ਇੰਦਰ ਪਰੀਆਂ ਗੁਰਮੁਖ ਲੋਕ, ਸੱਚਾ ਸਿਮਰਨ ਹਰ ਕਾ ਜੋਗ। ਕਾਲੀ ਦੁਰਗਾ ਤਰੀ ਜਵਾਲਾ, ਗਲ ਵਿੱਚ ਰੁੰਡ ਮੁੰਡ ਕੀ ਮਾਲਾ। ਤਰੀ ਭਵਾਨੀ ਮਹਾਮਾਈ, ਹਰ ਕੀ ਸੇਵਨਾ ਬਿਰਥੀ ਜਾਈ। ਵਿਸ਼ਵਕਰਮਾ ਕੀ ਅਮਰ ਖੁਦਾਈ, ਉਸ ਵਿੱਚ ਹਰ ਵਿੱਚ ਭੇਦ ਨਾ ਰਾਈ। ਵਿਸ਼ਵਕਰਮਾ ਕੀ ਕਲਾ ਮਹਾਨ, ਸਰਬ ਕਲਾ ਪੂਰਨ ਗੁਣਵਾਨ। ਵਿਸ਼ਵਕਰਮਾ ਕੇ ਚੋਜ ਬੇਅੰਤ, ਧਰਮ ਕਰਮ ਪੂਰਨ ਸਤਵੰਤ। ਰਾਜਾ ਸਰਗ ਮਹਾਪੁਨੀਤ, ਇਕ ਮਨ ਭਗਵਨ ਕਾ ਜਸ ਕੀਤ। ਚੌਦਾਂ ਲੋਕ ਅੰਦਰ ਮਸ਼ਹੂਰ, ਮਾਇਆ ਸਰਬ ਕਲਾ ਭਰਪੂਰ। ਸਿੰਜੀ ਰਿਸ਼ੀ ਵਿਭਾਂਟਕ ਜੋਗੀ, ਨਾਮ ਜਪੇ ਬਿਨ ਮੁਕਤ ਨਾ ਹੋਗੀ। ਅਗਨ ਪਵਨ ਜਲ ਧਰਤ ਆਕਾਸ਼ਾ, ਪਾਵਨ ਪੁਰਖ ਗੁਰੂ ਰਵਿਦਾਸਾ। ਇਤਨੇ ਚੋਜ ਕਰੇ ਸਚਿਆਰੇ, ਜਿਤਨੇ ਗਗਨ ਮੰਡਲ ਵਿੱਚ ਤਾਰੇ। ਭੱਬਾ ਭੀਮ ਅਮਰ ਸਚਿਆਈ, ਓਤ ਪੋਤ ਸਭ ਕਾ ਸੁਖਦਾਈ। ਦੀਨ ਅਨਾਥੋਂ ਕਾ ਗਮਖਾਰ, ਵਿਦਿਆ ਦਾ ਭਰਪੂਰ ਭੰਡਾਰ। ਮੰਦੇ ਚੰਗੇ ਪਰਖਣਹਾਰ, ਤੀਨ ਭਵਨ ਦੁਨੀਆ ਕੀ ਸਾਰ। ਸਤਿਗੁਰੂ ਵੀਰ ਭਗਤ ਪਰਵਾਨੇ, ਦੇਸ਼ ਭਗਤ ਜੋਧੇ ਮਰਦਾਨੇ। ਦੁਖੀਆਂ ਦੀ ਸੁਣ ਕੂਕ ਪੁਕਾਰ, ਤਨ ਮਨ ਦਿੱਤਾ ਆਪਣਾ ਵਾਰ। ਸਭ ਸਿਰ ਏਕ ਨਿਰੰਜਣ ਨਾਥਾ, ਰਿਸ਼ੀਕੇਸ਼ ਸਰਬ ਕੇ ਸਾਥਾ। ਨਰ ਨਾਰੀ ਮਿਲ ਮੰਗਲ ਗਾਓ, ਜੋ ਇੱਛੋ ਸੋਹੀ ਫਲ ਪਾਓ। ਘਟ ਘਟ ਰਵਿਆ ਪਰਮਾਨੰਦਾ, ਜੀਵ ਚਕੋਰ ਹਰਿ ਹਰ ਚੰਦਾ। ਪਾਵਨ ਪੁਰਖ ਨਿਰੰਜਣ ਸੁਆਮੀ, ਸਰਬ ਕਲਾ ਕਾ ਅੰਤਰਜਾਮੀ। ਵਾਲਮੀਕ ਜਪ ਅੰਮ੍ਰਿਤ ਪੀਵੇ, ਮਰਦਾ ਨਹੀਂ ਸਦੀਪਕ ਜੀਵੇ। ਗਿਆਨ ਨਾਥ ਜੋ ਗੁਰ ਕੇ ਗੁਣ ਗਾਵੇ, ਜੰਮਣ ਮਰਨ ਵਿੱਚ ਨਾਹੀ ਆਵੇ। ਕੀਟਮ ਕੀਟ ਪ੍ਰੇਤ ਪਰਿੰਦੇ, ਸਭ ਕਾ ਰਾਖਾ ਏਕ ਗੋਬਿੰਦੇ। ਜੰਗਮ ਸਾਧੂ ਸੰਤ ਮਹੰਤਾ, ਸਤਿਗੁਰੂ ਸਭਨਾ ਤੋਂ ਬਲਵੰਤਾ। ਦਸ਼ਰਥ ਜਨਕਾ ਵਿਸ਼ਵਾਮਿੱਤਰ, ਤਰ ਗਏ ਸੁਣ ਸੁਣ ਰਾਮ ਚਰਿੱਤਰ। ਦਰ ਪਰ ਆਣ ਹਰੀ ਚੰਦ ਤਰੇ, ਪਲ ਪਲ ਭਗਵੰਤ ਕਾ ਜਸ ਕਰੇ। ਸਣਦੇ ਹੀ ਸਵਰਗਾਂ ਵਿੱਚ ਆਇਆ, ਉੱਚਾ ਜਾਪ ਉੱਚਾ ਵਰ ਪਾਇਆ। ਮੁਨੀ ਵਸਿਸ਼ਟ ਹਰੀ ਗੁਣ ਗਾਵੇ, ਰਘੂਵੰਸ਼ ਕਾ ਗੁਰੂ ਕਹਾਵੇ। ਜੋ ਜੋ ਗੁਰਬਾਣੀ ਫਰਮਾਵੇ, ਸੋਹੀ ਸੋਹੀ ਸਭ ਕ ਪੜਾਵੇ। ਜੇ ਗੁਰ ਕੇ ਅੰਮ੍ਰਿਤ ਵਿੱਚ ਨਾਵੈ, ਕਾਲਾ ਕਾਗ ਹੰਸ ਬਣ ਜਾਵੇ। ਬੀਬੀ ਰਜਨੀ ਕਾ ਸਤ ਭਾਗ, ਭਇਆ ਅਰੋਗ ਸ਼ਰੀਰ ਸੁਹਾਗ। ਪਿੰਗਲਾ ਗੀਤ ਹਰੀ ਕੇ ਗਾਵੇ, ਹਰ ਉਸ ਦੇ ਸਭ ਕਸ਼ਟ ਮਿਟਾਵੇ। ਭਗਤੀ ਲਾਵੇ ਜਿਨ ਕੋ ਰਾਮ, ਜਪਦੇ ਨਾਮ ਸੁਭਾ ਤੇ ਸ਼ਾਮ। ਦੁੱਖ ਭੰਜਣੀ ਬੇਰੀ ਦੇ ਨਾਲ, ਅੰਮ੍ਰਿਤ ਦਬੇ ਆਪ ਅਕਾਲ। ਸਰਬ ਕਲਾ ਪੂਰਨ ਗੁਣਕਾਰ, ਜਨਮ ਜਨਮ ਦੁੱਖ ਕਾਟਣ ਹਾਰ। ਜੋ ਇੱਕ ਵਾਰ ਕਰੇ ਇਸ਼ਨਾਨ, ਕੋਟ ਅਪਰਾਧ ਪਿੱਛੇ ਹਟ ਜਾਣ। ਸਤਿਗੁਰ ਕਰਕੇ ਆਪਣੀ ਮਾਇਆ, ਹੱਥੀਂ ਅੰਮ੍ਰਿਤ ਜਾਮ ਬਣਾਇਆ। ਇੱਕ ਸੌ ਇੱਕ ਤਾਰੇ ਕਾ ਪਾਣੀ, ਲੈ ਕੇ ਆਈ ਕੁਦਰਤ ਰਾਣੀ। ਤ੍ਰੇਤੇ ਯੁਗ ਵਿੱਚ ਹੋਇਆ ਜੰਗ, ਸੂਰਮਿਆਂ ਦੇ ਉਗਰੇ ਰੰਗ। ਸਪਣੀ ਵਰਗੇ ਤੀਰ ਚਲਾਏ, ਲਵ ਕੁਸ਼ ਤੇ ਰਘੁਨੰਦਨ ਰਾਏ। ਪਰਬਤ ਥਰ ਥਰ ਡੋਲੇ ਖਾਣ, ਬਾਣ ਜਦੋਂ ਉੱਪਰ ਦੀ ਜਾਣ। ਰਾਮ ਚੰਦਰ ਬਲ ਸਾਰਾ ਲਾਇਆ, ਰਕਮ ਰਕਮ ਕੀ ਕੀਤੀ ਮਾਇਆ। ਜਿਨ ਕੋ ਰਾਖ ਲਵੇ ਨਿਰੰਕਾਰ, ਕੌਣ ਸਰੇ ਫਿਰ ਇਸ ਕੋ ਮਾਰ। ਲਵ ਕੁਸ਼ ਸੇ ਹਾਰੇ ਰਘੁਰਾਈ, ਦਲ ਜੂਝੇ ਵਾ ਆਪਣੀ ਲਾਈ। ਰਾਮ ਸਣੇ ਸਭ ਲਸ਼ਕਰ ਮੋਏ, ਜਨਕ ਦਲਾਰੀ ਮੁਸ ਮੁਸ ਰੋਏ। ਅਲਖ ਨਿਰੰਜਣ ਕਿਰਪਾ ਕਰੇ, ਸੀਤਾ ਕੇ ਸਭ ਸੰਕਟ ਹਰੇ। ਜਿਤਨੇ ਦਲ ਹੋਏ ਭੈ ਭੀਤ, ਅੰਮ੍ਰਿਤ ਨਾਲ ਕਰੇ ਸਰਜੀਤ। ਗੁਣ ਕੀਤਾ ਪੂਰਨ ਭਗਵਾਨ, ਬਖਸ਼ ਦਿੱਤੇ ਮੋਇਆਂ ਕੋ ਪ੍ਰਾਣ। ਅਲਖ ਨਿਰੰਜਣ ਦੀਨਾ ਨਾਥਾ, ਸਦਾ ਬਸਤ ਸਭਨਾ ਕੇ ਸਾਥਾ। ਗਗਨ ਮੰਡਲ ਚੰਦ ਸੂਰਜ ਤਾਰੇ, ਸਭ ਮੇ ਜੋਤ ਧਰੀ ਕਰ ਤਾਰੇ। ਗਿਆਨ ਨਾਥ ਜਨ ਭੈ ਪਨੀਤਾ, ਜਿਨ ਜਿਨ ਭਗਵੰਤ ਕਾ ਜਸ ਕੀਤਾ। ਕੁਦਰਤ ਕੀ ਗਤ ਕੁਦਰਤ ਜਾਣੇ, ਅਪਰ ਅਪਾਰ ਅਮੋਲਕ ਭਾਣੇ। ਮੰਨਦੇ ਆਏ ਰਾਜੇ ਰਾਣੇ, ਹਾਰ ਗਏ ਦੋ ਬਾਲਾਂ ਅੱਗੇ, ਵੱਡੇ ਵੱਡੇ ਜੋਧੇ ਜਰਵਾਣੇ। ਜੇ ਪਰਮੇਸ਼ਵਰ ਕੇ ਮਨ ਭਾਵੇ, ਕੀੜੀ ਹਾਥੀ ਕੋ ਖਾ ਜਾਵੇ। ਜੇ ਪਰਮੇਸ਼ਵਰ ਕੇ ਮਨ ਭਾਵੇ, ਪਿੰਗਲਾ ਪਰਬਤ 'ਚ ਚੜ ਜਾਵੇ। ਜੇ ਪਰਮੇਸ਼ਵਰ ਕੇ ਮਨ ਭਾਵੇ, ਰਾਜੇ ਕੋਲੋਂ ਭੀਖ ਮੰਗਾਵੇ। ਜੇ ਪਰਮੇਸ਼ਵਰ ਕੇ ਮਨ ਭਾਵੇ, ਕੰਗਲੇ ਤਾਈਂ ਤਖਤ ਬਿਠਾਵੇ। ਬੱਕਰੀਆਂ ਤੇ ਸ਼ੇਰਾਂ ਤਾਈਂ ਪਾਣੀ ਇੱਕੋ ਘਾਟ ਪਿਲਾਵੇ। ਜੇ ਪਰਮੇਸ਼ਵਰ ਕੇ ਮਨ ਭਾਵੇ, ਕੱਖਾਂ ਦਾ ਬਾਲਕ ਬਣ ਜਾਵੇ। ਕੈਸੀ ਕਲਾ ਰਚੀ ਭਗਵਾਨਾ, ਹਾਰ ਦਿੱਤੀ ਰਾਣਾ ਸੁਲਤਾਨਾ। ਸੇਵਕ ਤੇਰਾ ਹਾਰ ਨਾ ਖਾਵੇ, ਜ਼ੁਬਰਾਇਲ ਭਵਾਂ ਚੜ੍ਹ ਆਵੇ। ਹਲਤ ਪਲਤ ਕੇ ਮਾਲਕ ਪਾਲਕ, ਪਾਂਡੋਂ ਕੇ ਜਗ ਭੋਗ ਲਗਾਏ। ਜਿੱਥੇ ਜਿੱਥੇ ਵਸਦੇ ਜੀਵ, ਉਥੇ ਉਥੇ ਰਿਜਕ ਪਚਾਏ। ਵਾਲਮੀਕ ਗੁਰੂ ਅੰਤਰਜਾਮੀ, ਮਹਿਮਾ ਤੇਰੀ ਲਿਖੀ ਨਾ ਜਾਵੇ। ਵਲੀ ਛਲੀ ਜੋਧੇ ਬਲਵੰਤੇ, ਠਾਕਰ ਆਪਣੀ ਸ਼ਰਣੀ ਲਾਏ। ਥੰਮਾਂ ਬਾਝ ਖੜਾ ਅਸਮਾਨ, ਤੇਰੀ ਕੁਦਰਤ ਤੇ ਭਗਵਾਨ। ਦੀਨ ਦੁਨੀ ਵਿੱਚ ਪਰਮਾਨੰਦਾ, ਤੂੰ ਹੀ ਸਭਨਾ ਕੀ ਕਲਿਆਣ। ਤੇਰੇ ਬਿਨ ਲੱਗਦੇ ਨਹੀਂ ਭੋਰਾ, ਦੁਨੀਆ ਤੇ ਕੀਤੇ ਪੁੰਨ ਦਾਨ। ਲਿਖਤ ਤੇਰੀ ਤੋਂ ਨਹੀਂ ਬਾਹਰ, ਜਿਤਨੇ ਜਗ ਵਿੱਚ ਵੇਦ ਪੁਰਾਣ। ਸੰਸਕ੍ਰਿਤ ਹਰ ਤੇਰੀ ਬੋਲੀ, ਸਵਰਗ ਪਚਾਵਣ ਵਾਲੀ ਡੋਲੀ। ਸਭ ਤੋਂ ਪਹਿਲਾਂ ਜਗ ਵਿੱਚ ਆਈ, ਆਦ ਜੁਗਾਦ ਸਰਬ ਕੀ ਮਾਈ। ਉਥੇ ਇਥੇ ਸੋਭਾ ਪਾਈ, ਜਿਨ ਜਿਨ ਮਨ ਮੇ ਜੋਤ ਜਗਾਈ। RAM ਨਾਮ ਕਾ ਅਮਰ ਭੰਡਾਰ, ਸਭ ਕੇ ਕਸ਼ਟ ਨਿਵਾਰਨ ਹਾਰ। ਕਲਮ ਕਲਹਿਰੀ ਲਿਖਤ ਸੁਨਹਿਰੀ, ਤੀਨ ਭਵਨ ਦੁਨੀਆ ਕੀ ਡੈਰੀ। ਸਭ ਤੋਂ ਉੱਚੀ ਸਭ ਤੋਂ ਗਹਿਰੀ, ਸਰਬ ਕਲਾ ਭਰਪੂਰਨ ਸ਼ੈਰੀ। ਗਿਆਨ ਧਿਆਨ ਕਾ ਵੱਡਾ ਬੇੜਾ, ਉਤਰੇ ਪਾਰ ਪੜੇ ਇਸ ਜਿਹੜਾ। ਜੋ ਜਨ ਕਰੇ ਰੋਜ਼ਾਨਾ ਪਾਠ, ਲਵੇ ਬੈਕੁੰਠ ਲੋਕ ਵਿੱਚ ਠਾਠ। ਇਸਕੋ ਪੜਤਾ ਸੁਨਤਾ ਤਰੇ, ਸਭ ਕੇ ਕਾਜ ਸਪੂਰਨ ਕਰੇ। ਕੋਟ ਜਨਮ ਕੀ ਲੱਥੇ ਜੰਗ, ਜੋ ਨਰ ਲਾਵੇ ਇਸ ਕਾ ਰੰਗ। ਸਭ ਕੋ ਦੇਵੇ ਏਕ ਪਿਆਰ, ਜੋ ਆਵੇ ਇਸਕੇ ਦਰਬਾਰ। ਇਸ ਆਗੇ ਕੀਤੀ ਅਰਦਾਸ, ਪੂਰਨ ਹੋਵੇ ਮਨ ਕੀ ਆਸ। ਅੰਮ੍ਰਿਤ ਵੇਲੇ ਕੀਏ ਬਾਣੀ, ਕਾਜ ਸਵਾਰੇ ਕੁਦਰਤ ਰਾਣੀ। ਪੰਜ ਬਟਵਾਰੇ ਮਨ ਕੋ ਮਾਰੇ, ਪਲ ਪਲ ਹਰ ਕਾ ਨਾਮ ਚਿਤਾਰੇ। ਏਕ ਬਰਾਬਰ ਸਭ ਕੋ ਜਾਣੇ, ਸਭ ਤੋਂ ਨੀਵਾਂ ਆਪ ਪਛਾਣੇ। ਮੰਦੜੇ ਕਾ ਫਲ ਮੰਦੜਾ ਹੋਵੇ, ਸਭ ਚੰਗੇ ਮੰਦਾ ਨਹੀਂ ਕੋਏ। ਗਿਆਨ ਨਾਥ ਜਨ ਉਦਰੇ ਸੋਈ, ਪ੍ਰੀਤ ਗੁਰੂ ਕੀ ਜਿਸ ਸੰਗ ਹੋਈ। ਗਿਆਨ ਨਾਥ ਜਨ ਉਦਰੇ ਸੋਈ, ਪ੍ਰੀਤ ਗੁਰੂ ਕੀ ਜਿਸ ਸੰਗ ਹੋਈ।